ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਲੁਧਿਆਣਾ ਦੇ ਸਾਹਨੇਵਾਲ ਹਲਕੇ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆ ਰਹੀ ਹੈ। ਬਿਜਲੀ ਡਿਪਾਰਟਮੈਂਟ ਦੇ ਇੱਕ ਲਾਈਨਮੈਨ ਨੂੰ ਲਾਈਨ ਠੀਕ ਕਰਦੇ ਸਮੇਂ ਹਾਈ ਵੋਲਟੇਜ ਕਰੰਟ ਲੱਗ ਗਿਆ ਹੈ, ਜਿਸ ਕਾਰਨ ਇਸ ਲਾਈਨਮੈਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਮ੍ਰਿਤਕ ਲਾਈਨਮੈਨ ਦਾ ਨਾਮ ਸੰਜੇ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਤਕਰੀਬਨ 40 ਸਾਲ ਹੈ, ਜਿਹੜਾ ਕਿ ਮੂਲ ਰੂਪ ਦੇ ਵਿੱਚ ਬਿਹਾਰ ਦੇ ਸਮਤੀਪੁਰ ਦਾ ਰਹਿਣ ਵਾਲਾ ਹੈ। ਇਹ ਲਾਈਨਮੈਨ ਪਿਛਲੇ ਲੰਮੇ ਸਮੇਂ ਤੋਂ ਬਿਜਲੀ ਡਿਪਾਰਟਮੈਂਟ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ। ਇਹ ਲਾਈਨਮੈਨ ਵਿਆਹਿਆ ਹੋਇਆ ਹੈ ਤੇ ਇਸ ਦੇ ਤਿੰਨ ਛੋਟੇ-ਛੋਟੇ ਬੱਚੇ ਨੇ ਤੇ ਡਿਊਟੀ ਦੌਰਾਨ ਇਸ ਨੂੰ ਕਰੰਟ ਲੱਗ ਗਿਆ, ਜਿਸ ਕਾਰਨ ਇਸ ਦੀ ਮੌਤ ਹੋ ਗਈ ਹੈ। ਲਾਈਨਮੈਨ ਦੀਆਂ ਸੇਵਾਵਾਂ ਦਿੰਦੇ ਹੋਏ ਵਾਪਰਨ ਵਾਲੇ ਹਾਦਸਿਆਂ ਨੇ ਹੁਣ ਲਾਈਨਮੈਨ ਯੂਨੀਅਨ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਇੱਥੇ ਬਤੌਰ ਲਾਈਨਮੈਨ ਕੰਮ ਕਰਨ ਵਾਲੇ ਇੱਕ ਕਰਮਚਾਰੀ ਨੇ ਦੱਸਿਆ ਹੈ ਕਿ ਇਹ ਪਹਿਲਾ ਹਾਦਸਾ ਨਹੀਂ ਹੈ ਜਦੋਂ ਕਿਸੇ ਲਾਈਨਮੈਨ ਦੀ ਜਾਨ ਗਈ ਹੋਵੇ। ਪਹਿਲਾਂ ਵੀ ਅਜਿਹੇ ਕਈ ਹਾਦਸੇ ਵਾਪਰ ਚੁੱਕੇ ਨੇ। ਬਿਜਲੀ ਵਿਭਾਗ ਦੇ ਵਿੱਚ ਕੱਚੇ ਹੋਣ ਕਾਰਨ ਹਾਦਸਾ ਹੋਣ ਤੇ ਨਾ ਤਾਂ ਕੋਈ ਮੁਆਵਜ਼ਾ ਮਿਲਦਾ ਹੈ ਤੇ ਨਾ ਹੀ ਕੋਈ ਹੋਰ ਸਹੂਲਤ। ਇੱਥੇ ਸਰਕਾਰ ਦੇ ਕੋਲੋਂ ਮ੍ਰਿਤਕ ਲਾਈਨਮੈਨ ਦੇ ਪਰਿਵਾਰ ਨੂੰ ਮੁਆਵਜ਼ਾ ਦੇਣ ਦੀ ਮੰਗ ਕੀਤੀ ਗਈ ਹੈ ਤੇ ਨਾਲ ਹੀ ਬਿਜਲੀ ਵਿਭਾਗ ਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਅਪੀਲ ਵੀ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਜੁਗਰਾਜ ਸਿੰਘ ਹੈ ਜੀ ਤੇ ਮੈਂ ਪ੍ਰਾਈਵੇਟ ਲਾਈਨਮੈਨ ਬਿਜਲੀ ਬੋਰਡ ਦੇ ਵਿੱਚ CHB
ਵਿੱਚ ਕੰਮ ਕਰਦੇ ਹੋ?
ਹਾਂਜੀ, ਮੈਂ ਉੱਥੇ ਜੌਬ ਕਰਦਾ ਜੀ।
ਕੀ ਹੋਇਆ ਅੱਜ ਇਨਸੀਡੈਂਟ?
ਇਹ ਸਰ ਸਾਡੇ ਮੁਲਾਜ਼ਮ ਦੇ ਨਾਲ, CHB ਦੇ ਨਾਲ ਜੀ, ਆਪਣੇ ਸਾਹਨੇਵਾਲ ਡਿਵੀਜ਼ਨ ਤੋਂ ਨੇ, ਜੌਬ ਕਰਦੇ ਆ ਜੀ, ਉਹਨਾਂ ਦੇ ਨਾਲ ਹਾਦਸਾ ਹੋਇਆ ਜੀ ਇਹ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਦੀਪਕ ਸੰਜੇ ਸਿੰਘ। ਸੰਜੇ ਸਿੰਘ, ਹਾਂ।
ਤੇ ਹੋਇਆ ਕੀ ਉਹਨਾਂ ਨਾਲ, ਹਾਦਸਾ ਕੀ ਹੋਇਆ?
ਉਹਨਾਂ ਦੇ ਨਾਲ ਸਰ ਜਿਵੇਂ ਲਾਈਨ ਤੇ ਕੰਮ ਕਰਦੇ ਸੀਗੇ ਜੀ, ਉੱਥੋਂ ਲਾਈਨ ਬੰਦ ਕਰਵਾਈ ਹੋਈ ਸੀ, ਨਾ ਜਾਣੇ ਕਿਤੋਂ ਜਨਰੇਟਰ ਦੀ ਬੈਕ ਆਈ ਜਾਂ ਕੀ ਹੋਇਆ, ਉਹਦੇ ਕਾਰਨ ਉਹਨਾਂ ਨੂੰ ਹਾਈ ਵੋਲਟੇਜ ਕਰੰਟ ਲੱਗਣ ਕਾਰਨ ਉਹਨਾਂ ਦਾ ਉੱਪਰੋਂ ਮਤਲਬ ਕਰੰਟ ਲੱਗਣ ਦੀ ਵਜ੍ਹਾ ਕਰਕੇ ਡੈਥ ਹੋ ਗਈ ਉਹਨਾਂ ਦੀ, ਉਹ ਆਪਣੀ ਜਾਨ ਗਵਾ ਬੈਠੇ ਜੀ। ਇਹ ਕੋਈ ਪਹਿਲਾ ਹਾਦਸਾ ਨਹੀਂ ਆ ਵੀ ਇਹ ਪਹਿਲੀ ਵਾਰ ਹੋਇਆ, ਅਕਸਰ ਇਹ ਬਹੁਤ ਲੰਬੇ ਟਾਈਮ ਤੋਂ ਸਾਡੇ ਨਾਲ ਚੱਲਦਾ ਆ ਰਿਹਾ ਵਾ ਤੇ ਅਸੀਂ ਸਮੇਂ-ਸਮੇਂ ਸਿਰ ਇਹ ਸਰਕਾਰ ਨੂੰ ਵੀ ਅਪੀਲ ਕੀਤੀ ਹੈ, ਪਿਛਲੀਆਂ ਸਰਕਾਰਾਂ ਨੂੰ ਵੀ, ਮੌਜੂਦਾ ਸਰਕਾਰ ਨੂੰ ਵੀ, ਆਮ ਆਦਮੀ ਪਾਰਟੀ ਨੂੰ ਵੀ ਅਸੀਂ ਅਪੀਲ ਕਰਦੇ ਰਹਿੰਦੇ ਹਾਂ ਕਿ ਸਾਡੇ ਜਿਹੜੇ ਇਹ ਰੁਜ਼ਗਾਰ ਆ ਇਹਨੂੰ ਪੱਕਾ ਕੀਤਾ ਜਾਵੇ ਤਾਂ ਕਿ ਸਾਡੇ ਜਿਹੜੇ ਪਰਿਵਾਰਾਂ ਦੀ ਸੇਫਟੀ ਆ ਉਹ ਹੋ ਸਕੇ। ਪਰਿਵਾਰਾਂ ਦੀ ਸੇਫਟੀ ਹੋਵੇ, ਸਾਡਾ ਰੁਜ਼ਗਾਰ ਪੱਕਾ ਹੋਊਗਾ। ਸਾਨੂੰ ਪਤਾ ਹੈ ਕਿ ਜੇ ਸਾਡੇ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਅਸੀਂ ਅੰਗਹੀਣ ਹੋ ਜਾਂਦੇ ਹਾਂ, ਕਈ ਸਾਡੇ ਮੁਲਾਜ਼ਮ ਇਹੋ ਜਿਹੇ ਵੀ ਨੇ ਕਈ ਜਿਨ੍ਹਾਂ ਦੀਆਂ ਜਾਨਾਂ ਤਾਂ ਨਹੀਂ ਗਈਆਂ ਬਟ ਉਹ ਅੰਗਹੀਣ ਹੋ ਗਏ ਜੀ। ਉਹਨਾਂ ਜਿਹੜੇ ਹੁਣ ਮੰਨ ਲਓ ਕਿ ਕਿਸੇ ਮੁਲਾਜ਼ਮ ਦੀ ਸਾਡੇ ਡੈਥ ਹੋ ਜਾਂਦੀ ਹੈ, ਉਹਨੂੰ ਕੁਛ ਨਾ ਕੁਛ ਮੁਆਵਜ਼ਾ ਮਿਲ ਜਾਂਦਾ, ਬਟ ਜਿਹੜੇ ਅੰਗਹੀਣ ਹੋ ਜਾਂਦੇ ਆ ਜੀ ਉਹਨਾਂ ਨੂੰ ਕੁਛ ਵੀ ਨਹੀਂ ਮਿਲਦਾ। ਬਟ ਹੁਣ ਪਰਿਵਾਰ ਤਾਂ ਕਿਤੋਂ ਨਾ ਕਿਤੋਂ ਚਲਾਉਣਾ ਹੀ ਆ ਜੀ, ਫਿਰ ਉਹਨਾਂ ਦਾ ਪਰਿਵਾਰ ਜਿਹੜਾ ਪਿੱਛੋਂ ਗੁਜ਼ਾਰਾ ਵਾ ਉਹ ਬੜਾ ਮੁਸ਼ਕਿਲ ਹੋ ਜਾਂਦਾ ਵਾ ਜੀ।
ਹਾਂਜੀ, ਇਹ ਚੀਜ਼ ਹੈ ਜੀ। ਤੇ ਅਸੀਂ ਸਮੇਂ-ਸਮੇਂ ਸਿਰ ਸਰਕਾਰਾਂ ਨੂੰ ਵੀ ਇਸ ਚੀਜ਼ ਬਾਰੇ ਬੜੀ ਵਾਰ ਕਿਹਾ ਕਿ ਸਾਡੇ ਜਿਹੜੇ ਰੁਜ਼ਗਾਰ ਆ ਉਹਨੂੰ ਪੱਕਾ ਕੀਤਾ ਜਾਵੇ, ਤਾਂ ਕਿ ਜੇ ਸਾਡੇ ਨਾਲ ਕੋਈ ਘਟਨਾ ਵਾਪਰਦੀ ਹੈ, ਸਾਡੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੂੰ ਪੈਨਸ਼ਨ ਲੱਗੇ ਤੇ ਇੱਕ ਨੂੰ ਤਾਂ ਨੌਕਰੀ ਮਿਲੇ, ਤਾਂ ਕਿ ਪਰਿਵਾਰ ਦਾ ਜਿਹੜਾ ਸਾਡਾ ਪਿੱਛੇ ਪਰਿਵਾਰ ਆ ਉਹਦਾ ਜਿਹੜਾ ਗੁਜ਼ਾਰਾ ਵਾ ਉਹ ਸਹੀ ਤਰ੍ਹਾਂ ਢੰਗ ਨਾਲ ਹੋ ਸਕੇ ਜੀ।
ਤੁਹਾਡੀ ਯੂਨੀਅਨ ਦੇ ਵਿੱਚ ਇਸ ਵਾਕਿਆ ਨੂੰ ਲੈ ਕੇ ਕਿਸ ਤਰੀਕੇ ਨਾਲ ਦਹਿਸ਼ਤ ਹੈਗੀ ਹੈ?
ਸਾਡੀ ਯੂਨੀਅਨ ਨੂੰ ਲੈ ਕੇ ਇਸ ਚੀਜ਼ ਦੀ ਬਹੁਤ ਡਰ ਆ ਜੀ। ਕਈ ਮੁਲਾਜ਼ਮ ਤਾਂ ਸਾਡੇ ਇਦਾਂ ਦੇ ਵੀ ਜਦੋਂ ਇਦਾਂ ਦਾ ਹਾਦਸਾ ਕਦੇ ਵੀ ਵਾਪਰਦਾ ਵਾ ਤਾਂ ਉਹ ਇਹੀ ਗੱਲ ਕਹਿੰਦੇ ਆ ਕਿ ਅਸੀਂ ਯਾਰ ਕੰਮ ਛੱਡ ਦਈਏ, ਕਿਉਂਕਿ ਸਾਡਾ ਰੁਜ਼ਗਾਰ ਆ ਜਿਹੜਾ ਉਹ ਇੱਕ ਤਾਂ ਪੱਕਾ ਨਹੀਂ ਹੈ, ਕੱਚਾ ਵਾ। ਜਿਨ੍ਹਾਂ ਦੇ ਹੁਣ ਮਤਲਬ ਅੰਗ ਜਿਵੇਂ ਕਿਸੇ ਦੇ ਕਰੰਟ ਲੱਗ ਗਿਆ ਜੀ, ਉਹਨਾਂ ਦੀ ਬਾਂਹ ਚਲੇਗੀ, ਕਿਸੇ ਦੀ ਲੱਤ ਚਲੇਗੀ ਜਾਂ ਡਿੱਗਣ ਦੇ ਕਾਰਨ ਕੁਛ ਵੀ ਹੁੰਦਾ ਆ, ਠੀਕ ਆ, ਉਹਨਾਂ ਨੂੰ ਕੁਛ ਨਹੀਂ ਜੀ ਮਿਲਦਾ ਹੈਗਾ, ਇਹ ਚੀਜ਼ ਆ। ਤੇ ਉਹ ਫਿਰ ਹੁਣ ਕਈ ਸਾਡੇ ਮੁਲਾਜ਼ਮ ਇਸ ਚੀਜ਼ ਵਰਕੇ ਕਰਕੇ ਵੀ ਭੱਜਣ ਨੂੰ ਫਿਰਦੇ ਆ ਜੀ।
ਸਰ, ਜਿਹੜਾ ਸੰਜੇ ਜੀ ਦੀ ਡੈਥ ਹੋਈ ਹੈ, ਉਹਦੀ ਉਮਰ ਕਿੰਨੀ ਸੀ ਤੇ ਕਿਹੜੀ ਜਗ੍ਹਾ ਕੰਮ ਕਰ ਰਿਹਾ ਸੀਗਾ?
ਉਹਦੀ ਉਮਰ ਕੁਛ ਖਾਸ ਨਹੀਂ ਸੀ ਜੀ, ਬੱਚੇ ਛੋਟੇ ਛੋਟੇ ਹੀ ਨੇ, ਇਹੀ ਕੁਛ ਵੱਧ ਤੋਂ ਵੱਧ 40 ਕੁ ਦੇ ਨੇੜੇ ਹੋਊ ਜੀ।
ਕਿੰਨੀ ਉਮਰ ਆਈਡੀਆ? ਵਿਆਹਿਆ ਹੋਇਆ ਸੀ?
ਹਾਂਜੀ, ਵਿਆਹਿਆ ਹੋਇਆ ਸੀਗਾ ਜੀ, ਬੱਚੇ ਉਹਦੇ ਦੋ ਤਿੰਨ ਬੱਚੇ ਨੇ ਜੀ।
ਇੱਥੇ ਹੀ ਸੈਟਲ ਸੀਗਾ ਲੁਧਿਆਣੇ?
ਹਾਂਜੀ, ਉਹ ਲੁਧਿਆਣੇ 'ਚ ਸੈਟਲ ਸੀ, ਹੈਗਾ ਪ੍ਰਵਾਸੀ ਪਰਿਵਾਰ ਆ ਜੀ ਉਹ।
ਤੇ ਕਦ ਤੋਂ ਲੁਧਿਆਣੇ ਕੰਮ ਕਰ ਰਿਹਾ ਸੀ ਬਿਜਲੀ ਵਿਭਾਗ 'ਚ?
ਲੁਧਿਆਣੇ ਉਹ ਬਿਜਲੀ ਵਿਭਾਗ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ ਜੀ।
ਠੀਕ ਹੈ।
ਹਾਂਜੀ, ਤਕਰੀਬਨ ਕੁਛ 7-8 ਸਾਲ ਦੇ ਕਰੀਬ ਹੋ ਚੱਲੇ ਨੇ।
ਪਰਿਵਾਰ ਕਿੱਥੇ ਹੈ? ਉਹਦੇ ਪਰਿਵਾਰ ਨੂੰ ਦੱਸਿਆ ਗਿਆ ਇਸ ਚੀਜ਼ ਬਾਰੇ?
ਪਰਿਵਾਰ ਦੇ ਉਹਦੇ ਨੂੰ ਦੱਸਿਆ ਗਿਆ ਜੀ, ਤੇ ਉਹ ਇੱਥੇ ਉਹਨਾਂ ਦਾ ਬੇਟਾ ਆ, ਬਹੁਤ ਛੋਟਾ ਆ ਉਹ। ਚਲੋ ਇਸ ਚੀਜ਼ ਤੇ ਪਿੱਛੋਂ ਪ੍ਰਵਾਸੀ ਨੇ ਜੀ, ਸਮਸਤੀਪੁਰ ਤੋਂ ਹੈ ਨੇ ਜੀ।
ਸਮਸਤੀਪੁਰ।
ਜਿਹੜੀ ਇਹ ਘਟਨਾ ਹੋਈ ਹੈ, ਵੱਡੇ ਅਫਸਰਾਂ ਨੂੰ ਦੱਸਿਆ ਗਿਆ ਇਹਦੇ ਬਾਰੇ?
ਹਾਂਜੀ, ਬਿਲਕੁਲ ਜੀ, ਉਹਨਾਂ ਦੀ ਨਿਗਰਾਨੀ 'ਚ ਆ ਜੀ। ਜਿਹੜੀ ਸਬ ਡਿਵੀਜ਼ਨ ਦੇ ਵਿੱਚ ਇਹ ਹਾਦਸਾ ਵਾਪਰਿਆ ਆ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਆ।
ਤੇ ਕਿਹੜੇ ਇਲਾਕੇ 'ਚ ਬਿਜਲੀ ਦੀ ਮਤਲਬ ਸੈੱਟ ਕਰ ਰਿਹਾ ਸੀ ਜਿੱਥੇ ਇਹਨੂੰ ਕਰੰਟ ਪਿਆ?
ਇਹ ਸਰ ਸਾਹਨੇਵਾਲ ਸਾਈਡ ਸੀ ਜੀ।
ਅੱਛਾ ਜੀ।
ਸਾਹਨੇਵਾਲ ਸਾਈਡ ਇਹ ਹਾਦਸਾ ਹੋਇਆ ਵਾ। ਹਾਂਜੀ ਹਾਂ, ਸਾਹਨੇਵਾਲ ਸਾਈਡ ਇਹ ਹਾਦਸਾ ਵਾਪਰਿਆ ਵਾ।
ਠੀਕ ਹੈ।
ਅਪੀਲ ਕੀ ਕਰਦੇ ਹੋ ਸਰ?
ਸਰ, ਇਹੀ ਅਪੀਲ ਆ ਕਿ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਜੀ, ਤਾਂ ਕਿ ਜਿਹੜਾ ਮੈਂਬਰ ਚਲੇ ਗਿਆ ਉਹਦੀ ਹੁਣ ਘਾਟ ਤੇ ਨਹੀਂ ਜੀ ਪੂਰੀ ਕੀਤੀ ਜਾ ਸਕਦੀ ਪਰਿਵਾਰ ਨੂੰ, ਬਟ ਜਿਹੜਾ ਪਿੱਛੇ ਪਰਿਵਾਰ ਬਚ ਗਿਆ ਆ, ਪਿੱਛੇ ਰਹਿ ਗਿਆ ਆ, ਹੁਣ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਸਾਡੇ ਰੁਜ਼ਗਾਰ ਨੂੰ ਪੱਕਾ ਕੀਤਾ ਜਾਵੇ, ਇਹ ਚੀਜ਼ ਹੈ ਜੀ।
ਕੀ ਨਾਮ ਹੈ ਸਰ ਤੁਹਾਡਾ?
ਅਵਤਾਰ ਸਿੰਘ ਨਾਮ ਹੈ ਜੀ ਮੇਰਾ।
ਕੀ ਕੰਮ ਕਰਦੇ ਹੋ?
CHB lineman ਜੀ।
ਕਿੱਥੇ ਕੰਮ ਕਰਦੇ ਹੋ?
ਅਗਰ ਨਗਰ ਡਿਵੀਜ਼ਨ ਜੀ।
ਅੱਛਾ, ਕੀ ਹੋਇਆ ਅੱਜ ਹਾਦਸਾ, ਕਿਹਦੇ ਨਾਲ ਹੋਇਆ ਔਰ ਕਿੱਥੇ ਹੋਇਆ?
ਸਰ, ਜਿਹੜਾ ਹਾਦਸਾ ਹੋਇਆ ਸਾਹਨੇਵਾਲ ਹੋਇਆ ਜੀ। ਮੁੰਡੇ ਦਾ ਜਿਹੜਾ ਜਿਹੜਾ ਕੰਮ ਮੁੰਡੇ ਜਿਹੜਾ ਆਪਣੇ ਦਫ਼ਤਰ ਪਤਾ ਕੀਤਾ ਆਪਾਂ, ਜਿਹੜੇ ਮੁੰਡੇ ਦੇ ਨਾਲ ਸੀਗਾ।
ਉਹਦਾ ਨਾਮ ਕੀ ਹੈ? ਸੰਜੇ ਸ਼ਾਹ?
ਹਾਂ, ਸੰਜੇ ਸ਼ਾਹ ਜੀ। ਉਹਦਾ ਮੁੰਡਾ ਜਿਹੜਾ ਹੈਲਪਰ ਸੀਗਾ, ਜਿਹੜਾ ਮਤਲਬ ਨਵਾਂ ਮੁੰਡਾ ਲੱਗਾ ਸੀਗਾ, ਇਹ ਮੰਗਲੀ ਫੀਡਰ ਸੀਗਾ ਆਪਣੇ ਫਰੈਂਡ ਕੋਲੀ ਦੇ ਨਾਲ।
ਠੀਕ ਹੈ।
ਕੰਮ ਕਰਨ ਗਏ, ਏਪੀ ਫਲਟ ਤੇ ਬੰਦ ਸੀ ਫੀਡਰ। ਜਦੋਂ ਉਹਨਾਂ ਨੇ ਜੋ ਆਪਣੇ ਜੀ ਸਾਹਿਬ ਨੇ ਗੱਲ ਕੀਤੀ, ਜੀ ਸਾਹਿਬ ਕਹਿੰਦੇ ਫੀਡਰ ਸਾਡਾ ਬੰਦ ਹੈ, ਸੁੱਚ ਕੱਢ ਕੇ ਕੰਮ ਕਰ ਲਓ।
ਠੀਕ ਹੈ।
ਚਲੋ ਉਹਨਾਂ ਨੇ ਇਸ ਉੱਪਰ ਚੜ੍ਹ ਕੇ ਬੰਦੇ ਨੇ ਦਸਤਾਨੇ ਪਾਏ, ਜਦੋਂ ਉਹਨੇ ਸੁੱਚ ਕੱਟੀ ਇੱਕ ਪਲੇਟ ਅੰਦਰ ਰਹਿ ਗਿਆ। ਤਿੰਨ ਪਲੇਟ ਹੁੰਦੇ ਆ, ਉਹਨਾਂ ਦੇ ਇੱਕ ਪਲੇਟ ਅੰਦਰ ਰਹਿ ਗਿਆ। ਚੱਲ ਕਹਿੰਦਾ ਕੋਈ ਨਾ, ਫਲਟ ਤੇ ਬੰਦ ਹੀ ਆ, ਮੈਂ ਹੱਥ ਨਾਲ ਬਾਹਰ ਕੱਢ ਦਿੰਦਾ। ਉਹ ਕਿਸੇ ਬੈਕ ਆ ਗਈ, ਬੈਕ ਕਰਕੇ ਉਹ ਥੱਲੇ ਡਿੱਗ ਗਿਆ ਮੌਕੇ ਤੇ। ਉਹ ਥੱਲੇ ਪੱਕਾ ਹੋਣ ਕਰਕੇ ਤਾਜ਼ੀ ਸੱਟ ਲੱਗ ਗਈ, ਉਹਨੂੰ ਹਸਪੀਟਲ ਲੈ ਕੇ, ਫੋਰਟਿਸ ਹਸਪੀਟਲ ਲੈ ਗਏ। ਹਸਪੀਟਲ ਵਾਲਿਆਂ ਨੇ ਉਹ ਚੈੱਕ ਕੀਤਾ, ਕਹਿੰਦੇ ਤੁਹਾਡਾ ਬੰਦਾ ਡੈਥ ਹੋ ਗਿਆ ਜੀ।
ਠੀਕ ਹੈ।
ਉੱਥੇ ਆਪਣੇ ਕੰਮ ਇਹ ਹੈਗਾ ਹਾਦਸਾ ਹੈਗਾ 1:30 ਵਜੇ ਦਾ ਹਾਦਸਾ ਹੈਗਾ ਦੁਪਹਿਰੇ ਜੀ।
ਠੀਕ ਹੈ।
ਪਰ ਫੋਟੋ ਸਟਾਲਾਂ ਜਦੋਂ ਕਿ ਡੈਥ ਕਹਿੰਦੇ ਕਿ ਡੈਥ ਹੋ ਗਿਆ ਜੀ, ਉਹਨਾਂ ਨੇ ਕਹਿੰਦੇ ਕਿ ਲਾਸ਼ ਇੱਥੋਂ ਲੈ ਜਾਓ ਜੀ।
ਠੀਕ ਹੈ, ਤੇ ਹੁਣ
ਉਹਨਾਂ ਨੇ ਇੰਨਾ ਕੁ ਧੱਕਾ ਕਰਨਾ ਸ਼ੁਰੂ ਕਰਤਾ, ਕਹਿੰਦੇ ਲਾਸ਼ ਲੈ ਜਾਓ, ਕਹਿੰਦੇ ਅਸੀਂ ਇੱਥੇ ਰੱਖਣੀ ਨਹੀਂ।
ਕਿਹਨਾਂ ਨੇ ਧੱਕਾ ਕੀਤਾ?
ਜਿਹੜੇ ਫੋਰਟਿਸ ਵਾਲੇ ਆ ਜੀ, ਪੁਲਿਸ ਪ੍ਰਸ਼ਾਸਨ ਵੀ ਕਹਿਣ ਲੱਗ ਗਏ ਕਿ ਹਾਂ ਲਾਸ਼ ਨੂੰ ਇੱਥੋਂ ਲੈ ਜਾਓ, ਤੇ ਫੋਰਟਿਸ ਹਸਪਤਾਲ ਵੀ ਕਹਿਣ ਲੱਗ ਗਏ ਇੱਥੇ ਲਾਸ਼ ਲੈ
ਠੀਕ ਹੈ,
ਸਰ, ਇਹ ਮੌਕੇ 'ਤੇ ਦਮ ਤੋੜਿਆ ਜਾਂ ਇਲਾਜ ਦੌਰਾਨ ਦਮ ਤੋੜਿਆ?
ਜਾਓ। ਨਹੀਂ, ਮੌਕੇ ਰਸਤੇ ਜਾਂਦੇ ਜਾਂਦੇ ਜੀ, ਉੱਥੇ ਉਹਨਾਂ ਨੇ ਡੈਥ ਜਾਂਦੀ ਡੈਥ ਕਰਤਾ।
ਠੀਕ ਹੈ। ਤੇ ਜਿਹੜਾ ਤੁਸੀਂ ਸੰਜੇ ਸਿੰਘ ਨਾਮ ਦੱਸਿਆ, ਕੀ ਨਾਮ?
ਹਾਂ, ਹਾਂਜੀ ਹਾਂਜੀ ਹਾਂਜੀ
ਸੰਜੇ ਸ਼ਾਹ।
ਸੰਜੇ ਸ਼ਾਹ।
ਹਾਂਜੀ
ਇਹਦੀ ਉਮਰ ਕਿੰਨੀ ਸੀ ਤੇ ਵਿਆਹ ਹੋਇਆ ਸੀ ਕੀ ਸੀ?
ਹਾਂਜੀ ਹਾਂਜੀ ਇਹਦੇ ਦੋ, ਇੱਕ ਬੇਟਾ ਜੀ, ਇੱਕ ਬੇਟੀ ਹੈ ਜੀ,
ਠੀਕ ਹੈ।
ਠੀਕ ਹੈ,
ਤਿੰਨ ਤਿੰਨ ਠੀਕ ਹੈ।
ਤਿੰਨ ਬੇਟੇ ਆ ਜੀ ਇਹਦੇ।
ਇਹ
ਤਿੰਨ ਬੱਚੇ ਨੇ।
ਹਾਂਜੀ ਹਾਂਜੀ, ਇਹ ਹੋ ਗਏ 7-8 ਸਾਲ ਹੋ ਗਏ ਕੰਮ ਲਗਾਤਾਰ ਕੰਮ ਕਰਦੇ ਨੇ ਜੀ।
ਕਦ ਤੋਂ ਬਿਜਲੀ ਵਿਭਾਗ 'ਚ ਕੰਮ ਕਰ ਰਹੇ ਸਰ?
ਠੀਕ ਹੈ, ਪਿੱਛੋਂ ਬਿਹਾਰ ਦਾ ਰਹਿਣ ਵਾਲਾ ਕਿੱਥੋਂ?
ਹਾਂਜੀ ਹਾਂਜੀ, ਆਪਣੇ ਪ੍ਰਵਾਸੀ ਬੰਦਾ ਜੀ ਆਪਣੇ, ਤੇ ਸ਼ੁਰੂ ਤੋਂ ਸਾਡੇ ਕੰਮ ਕਰਦਾ, 9-10 ਸਾਲ ਹੋ ਗਏ ਸਾਡੇ ਨਾਲ ਹੀ ਕੰਮ ਕਰਦਾ ਆ ਰਿਹਾ, 8-9 ਸਾਲ ਹੋ ਗਏ ਜੀ।
ਠੀਕ ਹੈ, ਠੀਕ ਹੈ। ਤੇ ਹੁਣ ਉਹਦੀ ਡੈੱਡ ਬੋਡੀ ਕਿੱਥੇ ਰਖਾਈ ਗਈ ਹੈ?
ਆਪਣੇ ਸਿਵਲ ਹਸਪੀਟਲ, ਹਾਂਜੀ, ਇਹਦੇ ਆਪਣੇ, ਹਾਂਜੀ, ਮੋਸਟਰ 'ਚ ਰੱਖੀ ਹੋਈ ਹੈ ਜੀ ਆਪਣੀ।
ਲੁਧਿਆਣਾ ਮੋਰਚਰੀ।
ਤੇ ਸਵੇਰੇ ਆਪਾਂ ਸਵੇਰੇ ਕਹਿੰਦੇ ਸਵੇਰੇ ਪੋਸਟਮਾਰਟਮ ਕਰਨ ਨੂੰ ਕਹਿੰਦੇ ਆ ਜੀ,
ਠੀਕ ਹੈ,
ਤੇ ਸਰ, ਉਹਦੇ ਘਰਦਿਆਂ ਨੂੰ
ਪਰ ਇਹ ਪੋਸਟਮਾਰਟਮ ਉਨਾ ਚਿਰ ਨਹੀਂ ਹੋਣ ਦਿੰਦੇ ਜਿੰਨਾ ਚਿਰ ਸਾਨੂੰ ਇਹ ਪੱਕਾ ਵਾਅਦਾ ਨਹੀਂ ਕਰਦੇ ਕਿ ਇਹਦੇ ਪਰਿਵਾਰ ਨੂੰ ਕੁਛ ਰਾਸ਼ੀ ਮਿਲੂਗੀ, ਹਾਂ ਮੁਆਵਜ਼ਾ ਮਿਲੂਗਾ ਜੀ।
ਮੁਆਵਜ਼ਾ ਮਿਲੇ,
ਇਸ ਮੌਤ ਨੂੰ ਲੈ ਕੇ ਤੁਹਾਡੀ ਯੂਨੀਅਨ ਵੱਲੋਂ ਕੋਈ ਮੰਗਾਂ ਰੱਖੀਆਂ ਗਈਆਂ?
ਸਰ ਇਹ ਮੰਗਾਂ ਤਾਂ ਹੈਗੀਆਂ ਜੀ, ਪਹਿਲੇ ਤਾਂ ਜਿਹੜੀ ਪਰਿਵਾਰ ਨੂੰ ਨੌਕਰੀ ਮਿਲੂਗੀ ਜੀ, ਹਾਂਜੀ, ਜਿਹੜੀ ਬਣਦੀ ਰਾਸ਼ੀ ਹੈ ਜਿਹੜੀ ਸਰਕਾਰ ਆਪ ਕਹਿੰਦੀ ਹੈ ਉਹ ਮਿਲੂਗੀ
ਜੀ।
ਮੁਆਵਜ਼ਾ।
ਜੀ, ਮੁਆਵਜ਼ਾ ਮਿਲੂਗਾ ਜੀ।
ਠੀਕ ਹੈ।
ਹਾਂਜੀ ਹਾਂਜੀ
ਠੀਕ ਹੈ,
ਮਤਲਬ ਇਸ ਸ਼ਖਸ ਨੂੰ ਜਦੋਂ ਸੰਸਕਾਰ ਉਦੋਂ ਕੀਤਾ ਜਾਊਗਾ ਜਾਂ ਪੋਸਟਮਾਰਟਮ ਉਦੋਂ ਕੀਤਾ ਜਾਊਗਾ ਜਦੋਂ ਤੁਹਾਡੀਆਂ ਮੰਗਾਂ ਪੂਰੀਆਂ ਹੋਣਗੀਆਂ?
ਹਾਂਜੀ ਹਾਂਜੀ ਹਾਂਜੀ, ਇਹ ਆਪਣਾ ਸਵੇਰੇ ਆਵਾਂਗੇ, ਸਵੇਰੇ ਗੱਲ ਕਰਾਂਗੇ ਪ੍ਰਸ਼ਾਸਨ ਕੀ ਕਹਿੰਦੀ ਆ। ਇਹਨਾਂ ਪਰਿਵਾਰ ਸਵੇਰੇ ਆਉਣ ਤੁਰ ਪਏ ਬਿਹਾਰੋਂ, ਪੰਜਾਬ ਤੋਂ ਤੁਰੇ ਹੋਏ ਆ ਜੀ ਪ੍ਰਵਾਸੀ ਤੋਂ, ਜਦੋਂ ਆਉਣਗੇ ਤਾਂ ਉਹਨਾਂ ਨਾਲ ਗੱਲ ਕਰਾਂਗੇ ਕੀ
ਠੀਕ ਹੈ,
ਠੀਕ ਹੈ ਜੀ।
ਕਹਿੰਦੇ ਆ, ਫਿਰ ਆਪਾਂ ਉਸ ਦਾ ਅਗਾਂਹ ਸਟੈਪ ਚੱਕਾਂਗੇ ਜੀ।
ਤੇ ਸਰ, ਤੁਹਾਡੀ ਜਿਹੜੀ ਯੂਨੀਅਨ ਆ, ਜਿਹੜੇ ਇੱਥੇ ਇਕੱਠੇ ਹੋ ਰਹੇ ਸਿਵਲ ਹਸਪੀਟਲ ਬੰਦੇ ਹੁਣ, ਤੇ ਇਸੇ ਚੀਜ਼ ਨੂੰ ਲੈ ਕੇ ਵੀ ਵਿਚਾਰ ਵਿਮਰਸ਼ ਹੋ ਰਿਹਾ ਕਿ ਕਿੱਦਾਂ ਸੇਫ?
ਹਾਂਜੀ ਸਰ ਜੀ, ਯੂਨੀਅਨ ਤੇ ਇੱਕ ਚੀਜ਼ ਹੈਗੀ ਇਹ ਇਨਸਾਨੀਅਤ ਤੌਰ 'ਤੇ ਬਣਦਾ ਜੀ, ਜਦੋਂ ਕੋਈ ਆਪਣਾ ਕੋਈ ਬੰਦਾ ਮਰਦਾ ਨਾ ਜੀ, ਕਿਉਂਕਿ ਸਾਡੀ 12-13 ਹਜ਼ਾਰ ਤਨਖਾਹ, ਵੱਧ ਤਨਖਾਹ ਨਹੀਂ ਹੈਗੀ, ਜ਼ਿਆਦਾ ਹੈਗਾ ਜਾ ਕੇ ਪਿੱਛੋਂ ਲੈਂਡ ਲੋਨ ਬਹੁਤੇ ਨਹੀਂ ਹੈਗੇ ਜੀ, ਸਾਰੇ ਗਰੀਬ ਘਰਾਂ ਦੇ ਬੰਦੇ ਆ, ਔਖੇ ਸੌਖੇ ਕੰਮ ਕਰਦੇ ਆ, ਕਿਉਂਕਿ ਪਤਾ ਸਵੇਰੇ ਕੰਮ 'ਤੇ ਜਾਂਦੇ, ਸ਼ਾਮ ਨੂੰ ਘਰੇ ਆਉਣਾ ਨਹੀਂ ਆਉਣਾ ਕਿਸੇ ਨੂੰ ਕੁਛ ਨਹੀਂ ਪਤਾ ਜੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ,
ਹੁਣ ਹੀ ਬੰਦਾ ਸਵੇਰੇ ਘਰੋਂ ਨਿਕਲਿਆ, ਸ਼ਾਮ ਨੂੰ 1:30 ਵਜੇ ਹਾਦਸਾ ਹੋ ਗਿਆ, ਪਰਿਵਾਰ ਸਾਰਾ ਰੁਲ ਗਿਆ ਉਹਦਾ ਜੀ। ਇਹ ਹੁਣ ਨਹੀਂ ਆ, ਥੋੜ੍ਹੇ ਦਿਨ ਪਹਿਲਾਂ ਹਰਜੀਤ ਮੁੰਡਾ ਸੀ, ਅਗਰ ਦੋ 'ਚ ਕੰਮ ਕਰਦਾ ਸੀ, ਉਹਦੀ ਰੀੜ੍ਹ ਦੀ ਹੱਡੀ ਮਣਕੇ ਪਏ ਆ ਜੀ, ਉਹ ਮਣਕੇ ਨਹੀਂ ਉਹਦੇ ਪਲੇਟਾਂ ਪਈਆਂ ਜੀ। ਡਾਕਟਰ ਨੇ ਕਹਿੰਦਾ ਸਾਲ ਇੱਕ ਤੋਂ ਮੋਟਰਸਾਈਕਲ ਨਹੀਂ ਚਲਾ ਸਕਦਾ, ਸਾਲ ਇੱਕ ਲਈ ਬੈੱਡ 'ਤੇ ਪੈ ਗਿਆ ਜੀ, ਉਹ ਘਰ ਕਿੱਦਾਂ ਚਲੋ ਦੇਖੋ ਜੀ।
ਠੀਕ ਹੈ। ਤੇ ਹੁਣ ਹਾਲ ਦੀ ਫਿਲਹਾਲ ਅਗਲੀ ਕਾਰਵਾਈ ਕੀ ਕੀਤੀ ਜਾਊਗੀ ਤੁਹਾਡੇ ਵੱਲੋਂ?
ਰਣਨੀਤੀ ਕੀ?
ਕਾਰਵਾਈ ਸਵੇਰੇ ਵੀ ਦੇਖਾਂਗੇ, ਸਵੇਰੇ ਆ ਕੇ ਮਿਲਾਂਗੇ ਪਹਿਲੇ ਇਹਨਾਂ ਨੂੰ ਜੀ।
ਠੀਕ
ਇਸ ਟਾਈਮ 'ਤੇ ਆਪਣੇ ਉਹਨਾਂ ਨੇ ਬਰਫ਼ ਚਲਾਈ ਹੋਈ ਬੋਡੀ ਜੀ, ਬਾਕੀ ਜੇ ਸਵੇਰੇ ਧੱਕੇ ਨਾਲ ਪੋਸਟਮਾਰਟਮ ਕਰਨਗੇ ਤਾਂ ਅਸੀਂ ਆਪਣੀ ਜੋ ਹੋਊਗੀ ਕਾਰਵਾਈ ਆਪੇ ਕਰਾਂਗੇ, ਧੱਕਾ ਸੰਘਰਸ਼ ਕਰਾਂਗੇ ਜੀ।
ਠੀਕ।
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ ਤੇ ਮੈਂ ਪ੍ਰਾਈਵੇਟ ਲਾਈਨਮੈਨ ਬਿਜਲੀ ਬੋਰਡ ਦੇ ਵਿੱਚ CHB।
ਵਿੱਚ ਕੰਮ ਕਰਦੇ ਹੋ?
ਹਾਂਜੀ, ਮੈਂ ਉੱਥੇ ਜੋਬ ਕਰਦਾ ਜੀ।
ਅੱਛਾ, ਕੀ ਹੋਇਆ ਅੱਜ ਇਨਸੀਡੈਂਟ, ਕਿਹਦੇ ਨਾਲ ਹੋਇਆ?
ਇਹ ਸਰ ਸਾਡੇ ਮੁਲਾਜ਼ਮ ਦੇ ਨਾਲ, CHB ਦੇ ਨਾਲ ਜੀ, ਆਪਣੇ ਸਾਹਨੇਵਾਲ ਡਿਵੀਜ਼ਨ ਤੋਂ ਨੇ।